ਅੱਜ ਕਾਫੀ ਪਿੰਡਾਂ ਦੇ ਵਿੱਚ ਆ ਪੀਐਮਏਵਾਈ ਸਕੀਮ ਦੇ ਤਹਿਤ 563 ਜਿਹੜੇ ਨੇ ਉਹ ਪਾਸ ਹੋਏ ਨੇ ਔਰ ਅੱਜ 115 ਜਿਹੜੇ ਪਰਿਵਾਰ ਨੇ ਉਹਨਾਂ ਨੂੰ ਇਹ ਜਿਹੜੇ ਸੈਂਕਸ਼ਨ ਲੈਟਰ ਨੇ ਉਹ ਵੰਡੇ ਆ ਪਹਿਲੀ ਕਿਸ਼ਤ ਜਿਹੜੀ ਇਹ ਉਹ 30000 ਰੁਪਏ ਦੀ ਫੌਰੀ ਤੌਰ ਤੇ ਉਹਨਾਂ ਨੂੰ ਮਿਲ ਜਾਊਗੀ ਜਦੋਂ ਉਹ ਕੰਮ ਸ਼ੁਰੂ ਕਰਨਗੇ ਔਰ ਉਸ ਤੋਂ ਬਾਅਦ ਜਿਹੜਾ 72000 ਦੀ ਕਿਸ਼ਤ ਹੈ 12000 ਜਿਹੜਾ ਉਹ ਟਾਇਲਟ ਵਾਸਤੇ ਹੈ ਔਰ ਨਾਲ 90 ਦਿਨ ਦੀ ਨਰੇਗਾ ਦੀਆਂ ਜੜੀਆਂ ਤੇ ਹਾੜੀਆਂ ਮਿਲੀਆਂ ਲੇਬਰ ਮਿਲਨੀ ਹੈ ਸੋ ਇਹ ਕੁੱਲ ਮਿਲਾ ਕੇ ਤਕਰੀਬਨ 100 1405000 ਰੁਪਿਆ ਹਰ ਪਰਿਵਾਰ ਨੂੰ ਜਿਹੜਾ ਉਹ ਮਿਲਦਾ ਕਿੰਨੀ ਵੀ ਸਹਾਇਕ ਹੋ ਗਈ ਇਹ ਜਿਹੜੀ ਰਕਮ ਲੋਕਾਂ ਗਰੀਬ ਪਰਿਵਾਰਾਂ ਲਈ ਦੇਖੋ ਬੜੀ ਅਸੀਂ ਇਸ ਗੱਲੋਂ ਬੜਾ ਸਟ੍ਰਿਕਟਲੀ ਕਿਹਾ ਕਿ ਉਹਦੇ ਵਿੱਚ ਕੰਮ ਚੰਗਾ ਹੋਵੇ ਕੋਈ ਦੀਖੇਸ ਨਾ ਹੋਵੇ ਤਾਂ ਕਿ ਗਰੀਬ ਪਰਿਵਾਰ ਜਿਹੜਾ ਆਪਣਾ ਮਕਾਨ ਬੜਾ ਸੋਹਣਾ ਤੇ ਚੰਗਾ ਬਣਾ ਲੈਣ ਛੋਟਾ ਮਕਾਨ ਬਣੂਗਾ ਪਰ ਬੜਾ ਵਧੀਆ ਬਣੂਗਾ ਤੇ ਇਹਦੇ ਨਾਲ ਕਾਫੀ ਲਾਭ ਬਹੁਤ ਜ਼ਿਆਦੇ ਜਿਹੜੇ ਪਰਿਵਾਰ ਨੇ ਜਿਨ੍ਹਾਂ ਕੋਲ ਕੱਚੇ ਮਕਾਨ ਨੇ ਜਾਂ ਬਾਲਿਆਂ ਵਾਲੇ ਛੱਤਾਂ ਵਾਲੇ ਮਕਾਨ ਨੇ ਉਹ ਇੱਕ ਖਤਰਾ ਵੀ ਬਣਿਆ ਰਹਿਦਾ ਤੇ ਪਲੱਸ ਕਾਫੀ ਖਸਤਾ ਹਾਲਤ ਦੇ ਵਿੱਚ ਹੁੰਦੇ ਆ ਤੇ ਇਸ ਕਰਕੇ ਜਿਹੜੀ ਸਕੀਮ ਹੈ ਤੇ ਬੜੀ ਇੱਕ ਲਾਹੇਵੰਦ ਸਕੀਮ ਹੈ 115 ਲਾਪਾਤਰਿਆਂ ਨੂੰ ਅੱਜ ਲਾਭ ਦਿੱਤਾ ਗਿਆ ਜਿਦੇ ਵਿੱਚ ਤਕਰੀਬਨ 14 ਤੋਂ 15 ਪਿੰਡ ਇਸ ਬਲਾਕ ਦੇ ਸੀਗੇ ਤੇ ਉਹਨਾਂ ਨੂੰ ਸੈਂਕਸ਼ਨ ਪੱਤਰ ਜਾਰੀ ਕੀਤੇ ਗਏ ਆ ਤੇ ਬਾਕੀ ਪਾ ਕੁੱਲ 563 ਆ ਸਾਡੇ ਤੇ ਜਿੱਦਾਂ ਜਿੱਦਾਂ ਸੈਂਕਸ਼ਨ ਉੱਪਰੋਂ ਹੋ ਕੇ ਆਈ ਜਾਣੇ ਅਸੀਂ ਉਹਨਾਂ ਨੂੰ ਉਹਨਾਂ ਦੇ ਸੈਂਕਸ਼ਨ ਪੱਤਰ ਡਿਸਪਲਏ ਕਰੀ ਜਾਣੇ ਆ ਤੇ ਨਾਲ ਉਹਨਾਂ ਨਾਲ ਇਹਨਾਂ ਕੰਮਾਂ ਨੂੰ ਜਲਦ ਤੋਂ ਜਲਦ ਮੁਕੰਮਲ ਕੀਤੇ ਜਾਣੇ ਆ ਕੋਲ ਕਿੰਨੀ ਦੇ ਕਮਿਟੀ ਆ ਦੇ ਪਰ ਪ੍ਰਵਾਹੂ ਇਹਨਾਂ ਨੂੰ ਤਿੰਨ ਕਿਸ਼ਤਾਂ ਚ ਪੈਸੇ ਦਿੱਤੇ ਜਾਣੇ ਆ ਪਹਿਲਾਂ 30000 ਰੁਪਇਆ ਜਦੋਂ ਉਹਨਾਂ ਨੇ ਨੀਆ ਭਰ ਲੈਣੀਆਂ ਵਾ 72000 ਰੁਪਇਆ ਜਦੋਂ ਲੈਂਟਰ ਲੈਵਲ ਤੇ ਪਹੁੰਚ ਗਿਆ ਤੇ 18000 ਰੁਪਇਆ ਜਦੋਂ ਫਾਈਨਲ ਪੂਰੀਆਂ ਪਿਕਚਰਾਂ ਅਪਲੋਡ ਹੋ ਗਈ ਇਸ ਤੋਂ ਇਲਾਵਾ ਕਿ ਜੇ ਕਿਸੇ ਪ੍ਰਕਾਰ ਪਰਿਵਾਰ ਦੇ ਵਿੱਚ ਪਖਾਨਾ ਵਗੈਰਾ ਨਹੀਂ ਹੈਗਾ ਤਾਂ ਮਰੀਗਾ ਦੇ ਵਿੱਚ 12000 ਰੁਪਇਆ ਉਹ ਦਿੱਤਾ ਜਾਂਦਾ ਵਾ ਤੇ 90 ਦਿਹਾੜੀਆਂ ਉਹ ਆਪਣੇ ਪਰਿਵਾਰ ਦੇ ਮੰਦਰ ਦੇ ਵਿੱਚ ਆਪ ਗਾਰਡ ਬਣਾ ਸਕਦੇ ਆ ਨਹੀਂ ਤਾਂ ਜਿਹੜੇ ਵੀ ਬੰਦੇ ਤੋਂ ਉਹਨਾਂ ਨੇ ਮਿਸਤਰੀ ਦਾ ਕੰਮ ਕਰਾਉਣਾ ਉਹਦਾ ਬਣਵਾ ਸਕਦੇ ਇਹਨਾਂ ਨੂੰ ਲਾਭ ਹੋਵੇਗਾ ਇਸ ਇਸ ਯੋਜਨਾ ਦਾ ਦੇਖੋ ਬਹੁਤ ਅੱਜ ਦੀ ਡੇਟ ਦੇ ਵਿੱਚ ਆ ਆਪਣਾ ਮਕਾਨ ਹੋਣਾ ਬਹੁਤ ਜ਼ਰੂਰੀ ਆ ਤੇ ਕਾਫੀ ਮਕਾਨ ਜਿਹੜੇ ਆ ਬਹੁਤ ਮਾੜੀ ਹਾਲਤ ਦੇ ਵਿੱਚ ਹੁੰਦੇ ਆ ਤੇ ਬਹੁਤ ਹੀ ਵੱਡਾ ਉਪਰਾਲਾ ਵਾ ਜਿਸ ਦੇ ਨਾਲ ਕਿਸੇ ਗਰੀਬ ਨੂੰ ਕਿਸੇ ਲੋੜਵੰਦ ਨੂੰ ਆਪਣੇ ਘਰ ਦੀ ਛੱਤ ਮਿਲਦੀ ਆ